ਤਾਂ ਸਪੇਨ ਨੇ ਧਮਾਕਾ ਕਰ ਛੱਡਿਆ, ਪੂਰੇ ਲੋਕਾਂ ਲਈ ਇਮੀਗ੍ਰੇਸ਼ਨ ਖੋਲ ਦਿੱਤੀ ਹੈ ਜੀ। ਹਾਂਜੀ, 5 ਲੱਖ ਲੋਕਾਂ ਨੂੰ ਪੱਕਾ ਕਰਨ ਜਾ ਰਿਹਾ ਸਪੇਨ। ਸੋ ਇਹ ਨਿਊਜ਼ ਸੱਚੀ ਆ, ਕੋਈ ਅਫਵਾਹ ਨਹੀਂ, ਕਿਉਂਕਿ ਬਹੁਤ ਲੋਕਾਂ ਦੇ ਕਮੈਂਟ ਆਇਆ, ਮੈਸੇਜ ਆਇਆ, ਪੁੱਛ ਰਹੇ ਇਹੀ ਗੱਲ ਕਿ ਨਿਊਜ਼ ਸੱਚੀ ਆ ਜਾਂ ਨਹੀਂ। ਸੋ ਨਿਊਜ਼ ਬਿਲਕੁਲ 100% ਸੱਚੀ ਆ, ਪਰ ਇਸ ਦੇ ਵਿੱਚ ਹੁਣ ਅਗਲਾ ਸਵਾਲ ਇਹ ਆ ਕਿ ਕਿਹੜੇ-ਕਿਹੜੇ ਲੋਕ ਪੱਕੇ ਹੋਣਗੇ, ਕੀ ਕੀ ਡਾਕੂਮੈਂਟ ਚਾਹੀਦੇ ਆ, ਕਿਉਂਕਿ ਹੁਣ ਪੂਰੀ ਦੀ ਪੂਰੀ ਦੌੜ ਇਸ ਚੀਜ਼ ਦੇ ਲਈ ਲੱਗ ਜਾਏਗੀ। ਆਪਣੇ ਡਾਕੂਮੈਂਟ ਰੈਡੀ ਕਰਨੇ ਆ ਤੇ ਨਾਲ ਦੀ ਨਾਲ ਬਹੁਤ ਸਕੈਮ ਵੀ ਹੋਣਗੇ ਤੇ ਬਹੁਤ ਲੋਕਾਂ ਨਾਲ ਧੋਖਾ ਵੀ ਹੋਵੇਗਾ। ਸੋ ਵੀਡੀਓ ਪੂਰੀ ਐਂਡ ਤੱਕ ਦੇਖ ਲਿਓ, ਕਿਹੜੇ-ਕਿਹੜੇ ਡਾਕੂਮੈਂਟ ਦੀ ਰਿਕੁਆਇਰਮੈਂਟ ਆ, ਕਿਹੜੇ-ਕਿਹੜੇ ਲੋਕ ਪੱਕੇ ਹੋਣਗੇ, ਕਿੰਨਾ ਕਿੰਨਾ ਦੇ ਡਾਕੂਮੈਂਟ ਸਹੀ ਆ ਜਾਂ ਜੈਨੂਅਨ ਆ, ਕਿਸ ਤਰ੍ਹਾਂ ਪਤਾ ਲੱਗੇਗਾ, ਕੀ ਕਰਨਾ ਹੋਵੇਗਾ ਸਾਨੂੰ, ਕਿ ਇਹ ਇਮੀਗ੍ਰੇਸ਼ਨ ਕਦੋਂ ਤੋਂ ਓਪਨ ਹੋਏਗੀ, ਕਦੋਂ ਤੋਂ ਲੋਕ ਜਿਹੜੇ ਇੱਥੇ ਆਏ ਆ ਤੇ ਉਹਨਾਂ ਨੂੰ ਪੱਕਾ ਕੀਤਾ ਜਾਏਗਾ। ਸੋ ਇਹ ਵੀਡੀਓ ਤੁਹਾਡੇ ਲਈ ਬਹੁਤ ਖਾਸ ਹੋਣ ਵਾਲੀ ਆ ਔਰ ਬਹੁਤ ਹੀ ਬੜੀ ਗੁੱਡ ਨਿਊਜ਼ ਆ। ਸਪੇਨ ਨੇ ਧਮਾਕਾ ਕਰਤਾ ਕਿ 5 ਲੱਖ ਲੋਕਾਂ ਨੂੰ ਪੱਕਾ ਕਰਨਾ। ਸੋ ਅਗਰ ਵੀਡੀਓ ਦੇ ਉੱਪਰ ਨਵੇਂ ਹੋ, ਸੋ ਪਲੀਜ਼ ਪਲੀਜ਼ ਪਹਿਲਾਂ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਕਰਦੇ ਆ ਵੀਡੀਓ ਸਟਾਰਟ। ਜੀ ਹਾਂਜੀ, ਇਹਦੇ ਵਿੱਚ ਕੋਈ ਵੀ ਦੋ ਸ਼ੱਕ ਨਹੀਂ ਆ ਕਿ ਇਮੀਗ੍ਰੇਸ਼ਨ ਓਪਨ ਨਹੀਂ ਹੋਣੀ, ਓਪਨ ਹੋ ਰਹੀ ਆ। ਸੋ ਇਹ ਹੋਏਗੀ ਜੀ 6ਵੇਂ ਮਹੀਨੇ ਦੀ 2026 ਤੋਂ ਤੇ ਤੁਹਾਡੇ ਪੇਪਰ ਜਮ੍ਹਾਂ ਹੋਣੇ ਸਟਾਰਟ ਹੋ ਜਾਣੇ। ਤੁਹਾਨੂੰ ਪਤਾ ਕਿ 5 ਲੱਖ ਬੰਦਾ ਬਹੁਤ ਹੁੰਦਾ, 500 ਨਹੀਂ, 5000 ਨਹੀਂ, 5 ਲੱਖ ਬੰਦੇ ਨੂੰ ਪੱਕਾ ਕਰਨ ਜਾ ਰਹੀ ਹੈ ਸਪੇਨ। ਸਭ ਤੋਂ ਵੱਡਾ ਮੋਟਿਵ ਕੀ ਹੈ ਸਪੇਨ ਸਰਕਾਰ ਦਾ ਕਿ ਇੰਨੇ ਲੋਕ ਇੱਥੇ ਪੈਦਰੋਮੈਂਤੋ ਕਰਵਾ ਕੇ ਰਹਿ ਰਹੇ ਆ, ਸਾਰਾ ਉਹਨਾਂ ਕੋਲ ਡਾਟਾ ਹੁੰਦਾ। ਤੁਹਾਨੂੰ ਪਤਾ ਹੀ ਜਦ ਵੀ ਆਪਣੀ ਪੈਦਰੋਮੈਂਤੋ ਹੁੰਦੀ ਹੈ ਜਾਂ ਕੋਈ ਵੀ ਇਦਾਂ ਦਾ ਹੁੰਦਾ ਤਾਂ ਡਾਟਾ ਸਾਰਾ ਪਹੁੰਚਦਾ। ਸੋ ਸਰਕਾਰ ਨੂੰ ਇਹ ਵੀ ਪਤਾ ਕਿ ਇੰਨੇ ਲੋਕ ਇੱਥੇ ਸਪੇਨ ਦੇ ਵਿੱਚ ਮੌਜੂਦ ਆ ਔਰ ਇੰਨੇ ਦੇ ਵਿੱਚੋਂ ਸਭ ਦੇ ਸਭ ਲੋਕ ਕੰਮ ਕਰ ਰਹੇ ਆ, ਕੋਈ ਕੈਸ਼ ਦੇ ਉੱਪਰ ਕੰਮ ਕਰ ਰਿਹਾ, ਕੋਈ ਘੱਟ ਪੈਸਿਆਂ 'ਚ ਕੋਈ ਕੰਮ ਕਰ ਰਿਹਾ, ਕੋਈ ਸਿਰਫ ਰਹਿਣ ਸਹਿਣ ਰੋਟੀ ਖਾਣੇ 'ਤੇ ਕੰਮ ਕਰ ਰਿਹਾ, ਪਰ ਕੰਮ ਸਾਰੇ ਕਰ ਰਹੇ ਆ। ਸਰਕਾਰ ਨੂੰ ਇਸ ਚੀਜ਼ ਦਾ ਪਤਾ। ਸੋ ਸਰਕਾਰ ਨੇ ਐਸੇ ਲਈ ਸਾਰਿਆਂ ਨੂੰ ਰੈਗੂਲਾਈਜ਼ ਕਰਨ ਦਾ ਹੀ ਐਲਾਨ ਕੀਤਾ ਕਿ ਇਹਨਾਂ ਨੂੰ ਰੈਗੂਲਾਈਜ਼ ਕਰਾਂਗੇ, ਪੱਕੇ ਕਰਾਂਗੇ, ਸੋ ਇਹ ਕੰਮ ਕਰਨਗੇ ਤੇ ਟੈਕਸ ਸਿੱਧਾ ਸਿੱਧਾ ਸਰਕਾਰ ਨੂੰ ਆਵੇਗਾ। ਜਦ ਕਿ ਹਾਲਾਂਕਿ ਹੁਣ ਵੀ ਕੰਮ ਕਰਦੇ ਆ, ਹੁਣ ਵੀ ਸਾਡੀ ਕੰਟਰੀ 'ਚ ਆ, ਅਗਰ ਅਸੀਂ ਪੱਕੇ ਕਰ ਦਾਂਗੇ ਉਸ ਤੋਂ ਬਾਅਦ ਕਿੰਨਾ ਪ੍ਰੋਫਿਟ ਹੋਵੇਗਾ ਸਪੇਨ ਦੀ ਸਰਕਾਰ ਨੂੰ। ਔਰ ਵੈਸੇ ਵੀ ਸਪੇਨ ਨੇ ਐਲਾਨ ਕੀਤਾ ਹੋਇਆ ਕਿ 2030 ਤੱਕ ਉਹਨਾਂ ਨੂੰ 10 ਤੋਂ 12 ਲੱਖ ਬੰਦਾ ਚਾਹੀਦਾ ਚਾਹੀਦਾ, ਲੇਬਰ ਦੀ ਸ਼ਾਰਟੇਜ ਆ ਸਪੇਨ ਦੇ ਵਿੱਚ। ਸੋ ਐਸੇ ਲਈ ਆਹ ਵੱਡਾ ਕਦਮ ਚੁੱਕਿਆ ਜਿਹਦੇ ਨਾਲ ਬਹੁਤ ਲੋਕਾਂ ਦੀ ਜ਼ਿੰਦਗੀ ਸੁਧਰੇਗੀ ਤੇ ਉਹਨਾਂ ਦੇ ਸੁਪਨੇ ਸਾਕਾਰ ਹੋਣਗੇ। ਤੇ ਨਾਲ ਦੀ ਨਾਲ ਹੁਣ ਇਸ ਦੇ ਨਾਲ ਏਜੰਟਾਂ ਦੀ ਵੀ ਦੌੜ ਲੱਗ ਚੁੱਕੀ ਆ, ਕੀ ਕੀ ਕਰਨਾ ਹੋਵੇਗਾ। ਬਹੁਤ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਇਹ ਸਿਰਫ ਸਿਰਫ ਉਹ ਲੋਕਾਂ ਲਈ ਆ ਜਿਨ੍ਹਾਂ ਨੇ ਦਸੰਬਰ 2025 ਤੋਂ ਪਹਿਲਾਂ ਪਹਿਲਾਂ ਆਪਣੀ ਪੈਦਰੋਮੈਂਤੋ ਜਾਂ ਕੋਈ ਉਹਨਾਂ ਦੇ ਕੋਲ ਪ੍ਰੂਫ ਹੋਏਗਾ, ਉਹਨਾਂ ਲੋਕਾਂ ਲਈ ਇਮੀਗ੍ਰੇਸ਼ਨ ਖੁੱਲੀ ਆ। ਤੇ ਉਹਨਾਂ ਨੂੰ ਸਾਬਿਤ ਕਰਨਾ ਹੋਵੇਗਾ ਕਿ 5 ਮਹੀਨੇ ਉਹਨਾਂ ਨੂੰ ਰਹਿੰਦੇ ਹੋਏ ਹੋ ਗਏ ਆ ਸਪੇਨ ਦੇ ਵਿੱਚ। ਸੋ ਉਹਦੇ ਲਈ ਤੁਹਾਨੂੰ ਕੋਈ ਵੀ ਇਦਾਂ ਦਾ ਕੋਈ ਪ੍ਰੂਫ ਡਾਕੂਮੈਂਟ ਚਾਹੀਦਾ ਜਿਹੜਾ ਤੁਹਾਡਾ ਪ੍ਰੂਫ ਕਰੇ ਕਿ ਤੁਹਾਨੂੰ ਇੱਥੇ ਰਹਿੰਦਿਆਂ ਨੂੰ ਹੋ ਗਏ, ਤੁਹਾਡੀ ਟਿਕਟ ਹੋਵੇ, ਭਾਵੇਂ ਤੁਹਾਡੀ ਕੋਈ ਟ੍ਰੇਨ ਦਾ ਪਾਸ ਹੋਵੇ, ਕੋਈ ਬੈਂਕ ਦਾ ਅਕਾਊਂਟ ਹੋਵੇ, ਜਾਂ ਫਿਰ ਤੁਹਾਡੀ ਕੋਈ ਡਾਕਟਰੀ ਦੀ ਕੋਈ ਸਲਿੱਪ ਹੋਵੇ, ਜਾਂ ਕੋਈ ਮੋਬਾਈਲ ਬਿੱਲ ਹੋਵੇ, ਬਿਜਲੀ ਬਿੱਲ ਹੋਵੇ, ਕੁਝ ਵੀ ਇਦਾਂ ਦੀ ਕੋਈ ਡਾਕੂਮੈਂਟ ਤੁਹਾਡਾ ਹੋਣਾ ਜ਼ਰੂਰੀ ਆ, ਜਿਹਦੇ ਵਿੱਚ ਪਤਾ ਲੱਗ ਸਕੇ ਕਿ ਹਾਂ, ਤੁਸੀਂ ਇੱਥੇ 5 ਮਹੀਨਿਆਂ ਤੋਂ ਰਹਿੰਦੇ ਹੋਏ ਨੂੰ ਹੋਗੇ। ਸੋ ਇਹ ਧਿਆਨ ਰੱਖਿਓ। ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਦਸੰਬਰ 2025 ਤੋਂ ਪਹਿਲਾਂ ਜਿਨ੍ਹਾਂ ਦੀ ਪੈਦਰੋਮੈਂਟੋ ਹੋਈ ਆ ਜਾਂ ਪਹਿਲਾਂ ਜਿਨ੍ਹਾਂ ਦੇ ਕੋਲ ਪ੍ਰੂਫ ਹੈਗੇ ਆ ਜੀ ਸਪੇਨ ਦੇ ਵਿੱਚ ਰਹਿਣ ਦੇ, ਸੋ ਉਹੀ ਲੋਕ ਐਲੀਜੀਬਲ ਆ ਇਸ ਦੇ ਲਈ। ਸੋ ਜਿਹੜੇ ਹੁਣ ਦੌੜ ਲੱਗ ਜਾਣੀ, ਮੈਂ ਇਸੇ ਲਈ ਵੀਡੀਓ ਬਣਾਈ ਆ। ਕੋਈ ਬਹੁਤ ਲੋਕ ਪੁਰਤਗਾਲ ਤੋਂ ਵੀ ਕਹਿਣਗੇ ਜਿਨ੍ਹਾਂ ਦੇ ਪੇਪਰ ਨਹੀਂ ਮਿਲੇਗੀ, ਚਲੋ ਜੀ Spain Immigration ਖੁੱਲ ਗਈ, ਉੱਥੇ ਚੱਲਦੇ ਆ, ਜਾਂ ਇੰਡੀਆ ਤੋਂ, ਪਾਕਿਸਤਾਨ ਤੋਂ, ਹਰ ਇੱਕ ਕੰਟਰੀ ਤੋਂ ਇਹ ਕਾਰਵਾਈ ਸਟਾਰਟ ਹੋ ਜਾਣੀ, ਰੌਲਾ ਪੈ ਜਾਣਾ ਕਿ ਪੂਰਾ ਏਜੰਟਾਂ ਨੇ ਗੱਲ ਚੁੱਕ ਲੈਣੀ ਕਿ ਹਾਂਜੀ, ਅਸੀਂ ਤੁਹਾਡੇ ਸਾਰੇ ਡਾਕੂਮੈਂਟ ਬਣਾ ਦਾਂਗੇ, ਸਭ ਕੁਝ ਹੋ ਜਾਏਗਾ, ਇਮੀਗ੍ਰੇਸ਼ਨ ਓਪਨ ਹੋ ਗਈ ਜੀ, ਆ ਜਾਓ, ਤੁਹਾਨੂੰ ਪੱਕੇ ਕਰਾ ਦਾਂਗੇ ਸਪੇਨ ਦੇ ਵਿੱਚ। ਸੋ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਣ ਲੱਗਾ। ਪਹਿਲਾਂ ਵਾਲੀਆਂ ਸਰਕਾਰਾਂ ਨਹੀਂ ਰਹੀਆਂ, ਪਹਿਲਾਂ ਵਾਲੀਆਂ ਲਾਅ ਨੀਤੀਆਂ ਨਹੀਂ ਰਹੀਆਂ, ਇਮੀਗ੍ਰੇਸ਼ਨ ਬਹੁਤ ਚੇਂਜ ਹੋ ਗਈ ਆ। ਸੋ ਇਹ ਨਾ ਸੋਚਿਓ, ਇਹ ਰਿਸਕ ਨਾ ਲਿਓ ਕਿ ਤੁਸੀਂ ਪੈਸੇ ਵੀ ਦੇ ਦਿਓ ਤੇ ਪੱਕੇ ਹੋਣ ਦੇ ਲਾਲਚ 'ਚ ਇੱਥੇ ਆ ਜਾਓ। ਪੱਕਾ ਸਿਰਫ ਉਹੀ ਹੋਵੇਗਾ, ਮੈਂ ਬਾਰ-ਬਾਰ ਇਹੀ ਗੱਲ ਕਹਿ ਰਿਹਾ ਕਿ ਜਿਹਦੇ ਕੋਲ ਦਸੰਬਰ 2025 ਤੋਂ ਪਹਿਲਾਂ ਦੀ ਪੈਦਰੋਮੈਂਟੋ ਹੋਵੇਗੀ, ਸੋ ਉਹੀ ਬੰਦੇ ਐਲੀਜੀਬਲ ਹੋਣਗੇ। ਤੇ ਇਹਦੇ ਲਈ ਤੁਹਾਨੂੰ ਕੋਈ ਵੀ ਲੈਂਗੁਏਜ ਦੀ ਜੋ ਜ਼ਰੂਰਤ ਨਹੀਂ ਪਵੇਗੀ, ਤੁਹਾਨੂੰ ਕੋਈ ਵੀ ਜੌਬ ਕੰਟਰੈਕਟ ਦੀ ਜ਼ਰੂਰਤ ਨਹੀਂ ਕਿ ਤੁਹਾਡੇ ਕੋਲ ਜੌਬ ਕੰਟਰੈਕਟ ਹੈਗਾ ਪਹਿਲਾਂ, ਫਿਰ ਹੀ ਤੁਸੀਂ ਇਹਦੇ ਲਈ ਐਲੀਜੀਬਲ ਆ। ਤੁਸੀਂ ਬਾਅਦ ਦੇ ਵਿੱਚ ਵੀ ਆਪਣਾ ਲੱਭ ਸਕਦੇ ਆ। ਸੋ ਇਹ ਵੀ ਇੱਕ ਗੁੱਡ ਨਿਊਜ਼ ਆ, ਪੋਜ਼ਿਟਿਵ ਹੀ ਆ ਕਿ ਹਾਂ, ਵਾਕਈ ਹੀ ਉਹਨਾਂ ਨੇ ਸਿਰਫ ਸਿਰਫ ਉਹ ਬੰਦਿਆਂ ਨੂੰ ਪੇਪਰ ਦੇਣੇ ਜਿਹੜੇ ਮੌਜੂਦ ਆ ਸਪੇਨ ਦੇ ਵਿੱਚ। ਸੋ ਇਹਦੇ ਵਿੱਚ ਕੋਈ ਹੋਰ ਰੈਗੂਲਰ ਜਿਹੜੀਆਂ ਪਹਿਲਾਂ ਦੀਆਂ ਸ਼ਰਤਾਂ ਹੁੰਦੀਆਂ, ਉਹ ਨਹੀਂ ਲਾਗੂ ਹੋਣਗੀਆਂ। ਜਸਟ ਸਪੇਨ ਨੇ ਇਹ ਮਨ ਬਣਾ ਲਿਆ ਪੂਰਾ ਕਿ ਹੁਣ ਅਸੀਂ ਇਹ ਬੰਦਿਆਂ ਨੂੰ ਪੱਕਾ ਕਰਨਾ। ਸੋ ਵਜ੍ਹਾ ਇਹੀ ਆ ਕਿ ਸਾਨੂੰ ਘਾਟਾ ਪੈ ਰਿਹਾ, ਇੱਥੇ ਬੰਦੇ ਰਹਿ ਰਹੇ, ਇੱਥੇ ਹੀ ਰਹਿ ਕੇ ਕੰਮ ਕਰਦੇ ਪਏ ਆ, ਸੋ ਕਿਉਂ ਨਾ ਇਹ ਇੱਥੇ ਟੈਕਸ ਦੇ ਉੱਪਰ ਕੰਮ ਕਰਨਗੇ, ਪੱਕੇ ਪੇਪਰਾਂ ਦੇ ਉੱਪਰ ਕੰਮ ਕਰਨਗੇ, ਸੋ ਸਾਰੇ ਦਾ ਸਾਰਾ ਟੈਕਸ ਸਰਕਾਰ ਨੂੰ ਆਵੇਗਾ। ਔਰ ਲੋਕਾਂ ਦੇ ਨਾਲ ਜਿਹੜੀ ਧੱਕਾਸ਼ਾਹੀ ਹੋ ਰਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿੰਨੇ ਕਿੰਨੇ ਘੰਟੇ ਕੰਮ ਕਰਵਾਇਆ ਜਾ ਰਿਹਾ ਔਰ ਕਿੰਨੇ ਪੈਸੇ ਦਿੱਤੇ ਜਾ ਰਹੇ ਆ। ਸੋ ਉਹ ਵੀ ਉਹਨਾਂ ਦੇ ਲਈ ਇੱਕ ਰਾਹਤ ਦੀ ਖਬਰ ਹੋਏਗੀ ਤੇ ਬਹੁਤ ਲੋਕਾਂ ਲਈ ਇਹ ਵੀ ਰਾਹਤ ਦੀ ਖਬਰ ਹੋਏਗੀ ਕਿ ਉਹ ਆਪਣੇ ਪਰਿਵਾਰ ਦੇ ਵਿੱਚ ਮਿਲ ਸਕਦੇ ਆ। ਸੋ ਬਹੁਤ ਹੀ ਸੁਨਹਿਰੀ ਮੌਕਾ, ਬਹੁਤ ਹੀ ਵਧੀਆ ਉਪਰਾਲਾ ਕੀਤਾ ਸਪੇਨ ਦੀ ਸਰਕਾਰ ਨੇ, ਜਿੱਥੇ ਕਿ ਹਰ ਇੱਕ ਕੰਟਰੀ ਦੇ ਵਿੱਚ ਅੱਗ ਲੱਗੀ ਹੋਈ ਆ ਇਮੀਗ੍ਰਾਂਟਸ ਨੂੰ ਲੈ ਕੇ ਕਿ ਇਹਨਾਂ ਨੂੰ ਕੱਢੋ, ਇਹਨਾਂ ਨੂੰ ਜੋ ਮਰਜ਼ੀ ਕਰ ਲਓ। ਔਰ ਵੈਸੇ ਵੀ ਯੂਰਪ 'ਚ ਵੀ ਇਹ ਪੂਰਾ ਜ਼ੋਰ ਲੱਗਾ ਸੀਗਾ, ਪਰ ਸਪੇਨ ਨੇ ਇਹ ਉਪਰਾਲਾ ਕੀਤਾ, ਪਹਿਲ ਕਦਮੀ ਕੀਤੀ ਆ ਕਿ ਇਹਨਾਂ ਨੂੰ ਰੈਗੂਲਾਈਜ਼ ਕੀਤਾ ਜਾਵੇ। ਔਰ ਜਿੱਥੇ ਤੁਹਾਨੂੰ ਪਤਾ ਹੈ ਕਿ ਆਏ ਦਿਨ ਆਪਾਂ ਕੈਨੇਡਾ ਤੋਂ, ਅਮਰੀਕਾ ਤੋਂ ਇਹ ਖਬਰਾਂ ਸੁਣੀ ਦੀ, ਇੰਨੇ ਲੱਖ ਲੋਕਾਂ ਦੇ ਵੀਜ਼ੇ ਕੈਂਸਲ ਹੋ ਗਏ ਜੀ, ਇੰਨੇ ਜਹਾਜ਼ ਭਰ ਕੇ ਭੇਜਤੇ ਜੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਇੰਨੇ ਲੋਕਾਂ ਨੂੰ ਡਿਪੋਰਟ ਕਰਤਾ, ਯੂਕੇ 'ਚ ਵੀ ਸਟੂਡੈਂਟਾਂ ਨੂੰ ਕਹਿਤਾ ਤੁਸੀਂ ਨਹੀਂ ਰਹਿ ਸਕਦੇ। ਸੋ ਸਪੇਨ ਦੇ ਵਿੱਚ ਇੱਕ ਖੁਸ਼ਖਬਰੀ ਆ ਇਮੀਗ੍ਰਾਂਟਸ ਦੇ ਲਈ। ਸੋ ਮੈਂ ਚਾਹੂੰਗਾ ਕਿ ਹਰ ਇੱਕ ਭਰਾ ਜਿਹੜਾ ਉੱਥੇ ਮਿਹਨਤ ਕਰ ਰਿਹਾ, ਉਹ ਪੱਕਾ ਹੋਵੇ। ਬਾਕੀ ਤੁਸੀਂ ਸਕੈਮ ਤੋਂ ਬਚਣਾ, ਵੀਡੀਓ ਬਣਾਉਣ ਦਾ ਇਹੀ ਮਤਲਬ ਆ। I hope ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਹੁਣ ਕਿਹੜੇ ਲੋਕ ਆ। ਕੋਈ ਫੇਕ ਡਾਕੂਮੈਂਟ ਨਾ ਬਣਾਇਓ, ਕੋਈ ਇਦਾਂ ਦੀ ਚੀਜ਼ ਦੇ ਪਿੱਛੇ ਨਾ ਭੱਜਿਓ ਕਿ ਤੁਹਾਨੂੰ ਕੋਈ ਪ੍ਰੋਬਲਮ ਆਵੇ। ਔਰ ਆਪਣੀ ਹੋਮ ਕੰਟਰੀ ਦੀ ਪੀਸੀਸੀ ਜ਼ਰੂਰ ਬਣਾ ਲਿਓ, ਕਿਉਂਕਿ ਰਸ਼ ਪੈ ਜਾਣਾ ਫਿਰ ਬਾਅਦ ਦੇ ਇੱਕਦਮ।
ਇਹ 5 ਲੱਖ ਬੰਦਾ, ਤੁਹਾਨੂੰ ਪਤਾ ਕਿ ਸਾਰਿਆਂ ਦੇ ਇੱਕਦਮ ਪੇਪਰ ਜਮ੍ਹਾਂ ਹੋਣੇ ਆ, ਅੰਬੈਸੀਆਂ ਦੇ ਵਿੱਚ ਵੀ ਰਸ਼ ਪੈਣੇ ਆ, ਹਰ ਇੱਕ ਜਗ੍ਹਾ ਤੇ ਰਸ਼ ਪੈਣੇ ਆ। ਤੁਹਾਡੀਆਂ ਪੀਸੀਸੀਆਂ, ਤੁਹਾਡਾ ਕਰੈਕਟਰ ਸਰਟੀਫਿਕੇਟ ਆਪਣਾ ਜ਼ਰੂਰ ਬਣਾ ਕੇ ਰੱਖਿਓ ਤਾਂ ਕਿ ਤੁਹਾਨੂੰ ਫਿਰ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਹੁਣ ਅਪਲਾਈ ਕਰ ਦੋਗੇ, 2 ਮਹੀਨੇ ਤੱਕ ਬਣੇਗਾ, ਜਿੰਨੇ ਮਰਜ਼ੀ ਮਹੀਨਾ ਲੱਗੇਗਾ, 2 ਮਹੀਨੇ ਲੱਗੇਗੇ, ਪਰ ਤੁਹਾਡੇ ਕੋਲ ਹੋਵੇਗਾ। ਬਾਅਦ ਦੇ ਵਿੱਚ ਫਿਰ ਤੋਂ ਤੁਸੀਂ ਅਪਲਾਈ ਕਰ ਸਕਦੇ, ਪਰ ਇਸ ਟਾਈਮ ਦੇ ਉੱਪਰ ਤੁਸੀਂ ਅਪਲਾਈ ਕਰਕੇ ਰੱਖ ਲਓ, ਆਪਣੀ ਫਾਈਲ ਨੂੰ ਪੂਰੀ ਤਿਆਰ ਕਰ ਲਓ ਔਰ ਜੈਨੂਅਨ ਕਿਸੇ ਲਾਇਰ ਦੇ ਕੋਲ ਕੰਮ ਕਰਵਾਇਆ, ਏਜੰਟਾਂ ਤੋਂ ਦੂਰ ਰਹੋ। ਮੇਰੀ ਤੇ ਇਹੀ ਸਲਾਹ ਹੈ। ਬਾਕੀ ਅਗਰ ਤੁਹਾਡਾ ਕੋਈ ਭਰੋਸੇਮੰਦ ਆ, ਅਗਰ ਤੁਹਾਡਾ ਵਾਕਈ ਕੋਈ ਜਾਣ ਪਛਾਣ ਦਾ ਕੋਈ ਏਜੰਟ ਹੈਗਾ, ਉਸ ਤੋਂ ਕੰਮ ਕਰਾਇਓ। ਰਾਹ ਜਾਂਦਿਆਂ ਤੋਂ ਆਪਣੇ ਕੰਮ ਨਾ ਕਰਵਾਇਓ, ਬਾਅਦ ਦੇ ਵਿੱਚ ਪਛਤਾਉਣਾ ਪਵੇਗਾ ਤੁਹਾਨੂੰ। ਸੋ ਭਰੋਸੇਯੋਗ ਜਿਹੜੇ ਏਜੰਟ ਆ ਜਾਂ ਭਰੋਸੇਯੋਗ ਜਿਹੜੇ ਤੁਹਾਡੇ ਲਾਇਰ ਆ, ਉਹਨਾਂ ਤੋਂ ਆਪਣੇ ਕੰਮ ਕਰਵਾਇਓ ਤਾਂ ਕਿ ਹੁਣ ਜਿਹੜਾ ਇੱਕ ਤੁਹਾਨੂੰ ਸੁਨਹਿਰੀ ਮੌਕਾ ਮਿਲਿਆ ਇੱਕ ਸਪੇਨ ਦੇ ਵਿੱਚ ਪੱਕੇ ਹੋਣ ਦਾ, ਇਹ ਤੁਹਾਡੀ ਗਲਤੀ ਦੀ ਵਜ੍ਹਾ ਤੋਂ ਜਾਂ ਫਿਰ ਤੁਹਾਡੇ ਨਾਲ ਜਿਹੜਾ ਸਕੈਮ ਹੋਣਾ, ਠੱਗਾ ਠੋਰੀ ਹੋਣੀ ਆ, ਉਹਦੀ ਵਜ੍ਹਾ ਤੋਂ ਤੁਹਾਡੇ ਪੇਪਰ ਖਰਾਬ ਨਾ ਹੋ ਜਾਵੇ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਕੋਈ ਇਦਾਂ ਦੀ ਕੰਟਰੀ ਹੈ ਨਹੀਂ ਜਿਹੜੀ ਤੁਹਾਨੂੰ ਪੱਕਾ ਕਰੇਗੀ, ਰੈਗੂਲਾਈਜ਼ ਕਰੇਗੀ ਆ ਤੁਹਾਨੂੰ ਸਾਂਭੇਗੀ। ਸੋ ਹਰ ਇੱਕ ਨਿਊਜ਼ ਤੇ, ਵੱਡੇ ਵੱਡੇ ਚੈਨਲਾਂ ਤੇ, ਹਰ ਇੱਕ ਕੰਟਰੀ ਦੇ ਵੱਡੇ ਚੈਨਲਾਂ ਤੇ ਨਿਊਜ਼ ਆ ਚੁੱਕੀ ਆ, ਪਬਲਿਸ਼ ਹੋ ਚੁੱਕੀ ਆ। ਸੋ ਤੁਸੀਂ ਖੁਦ ਵੀ ਗੂਗਲ ਕਰ ਲਿਓ, ਇਹਦੇ ਵਿੱਚ ਸਾਰੀ ਪੂਰੀ ਡਿਟੇਲ ਦਿੱਤੀ ਹੋਈ ਆ ਕਿ ਵਾਕਈ ਹੁਣ ਪੱਕੇ ਹੋ ਰਹੇ ਬੰਦੇ। ਸੋ ਪੁਰਤਗਾਲ ਵਾਲੇ ਤੁਸੀਂ ਨਾ ਹੁਣ ਉਧਰ ਨੂੰ ਸਿੱਧੇ ਹੋ ਜਾਓ। ਅਗਰ ਤੁਹਾਡਾ ਕੋਈ ਵੀ ਉੱਥੇ ਕੁਝ ਹੈ ਨਹੀਂ, ਪਹਿਲਾਂ ਨਹੀਂ ਕੁਝ ਕੀਤੀ ਹੋਈ ਪੈਦਰੋਮੈਂਤੋ ਜਾਂ ਕੁਝ ਵੀ, ਤੁਹਾਡਾ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ। ਨਾ ਧੱਕੇ ਖਾਇਓ ਤੇ ਨਾ ਹੀ ਆਪਣੇ ਪੈਸੇ ਬਰਬਾਦ ਕਰਿਓ। ਸੋ ਇਹ ਵੀਡੀਓ ਬਣਾਉਣ ਦਾ ਇਹੀ ਮਤਲਬ ਆ। ਬਾਕੀ ਜੋ ਵੀ ਇਹਦੇ ਬਾਰੇ ਕੁਝ ਕਹਿਣਾ ਹੋਇਆ ਜਾਂ ਪੁੱਛਣਾ ਹੋਇਆ ਜਾਂ ਤੁਹਾਡੀ ਕੋਈ ਆਪਣਾ ਪਰਸਨਲ ਐਕਸਪੀਰੀਅੰਸ ਹੋਇਆ, ਜਰੂਰ ਸ਼ੇਅਰ ਕਰਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪੋਜ਼ਿਟਿਵ ਨਿਊਜ਼ ਆ, ਗੁੱਡ ਨਿਊਜ਼ ਆ, ਸੋ ਸ਼ੇਅਰ ਕਰਨੀ ਬਣਦੀ ਆ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। Thank you.